ਤਾਂ ਇੱਕ ਹੋਰ ਵੱਡੇ ਨਸ਼ਾ ਤਸਕਰ ਦੇ ਉੱਪਰ ਕਾਰਵਾਈ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਹੈ, ਜਿਹੜਾ ਬੜਾ ਹੀ ਬਦਨਾਮ ਨਸ਼ਾ ਤਸ- ਤਸਕਰ ਸੀਗਾ, ਜਿਸ ਤੇ ਐਨਡੀਪੀਐਸ ਦੇ ਜੋ ਛੇ ਪਰਚੇ ਦੱਸੇ ਜਾ ਰਹੇ ਨੇ ਕਿ ਛੇ ਪਰਚੇ ਇਸ ਨਸ਼ਾ ਤਸਕਰ ਦੇ ਉੱਪਰ ਦਰਜ ਸੀਗੇ ਤੇ ਇਸ ਨੇ ਕਈ ਘਰ ਪੱਟੇ ਨਸ਼ੇ ਦੇ ਕਰਕੇ। ਨਸ਼ੇ ਦੀ ਸਪਲਾਈ ਇਹ ਵੱਡੇ ਪੱਧਰ ਦੇ ਉੱਪਰ ਕਰਦਾ ਸੀਗਾ, ਜਿਸ ਕਰਕੇ ਕਈ ਘਰ ਪੱਟੇ ਗਏ ਤੇ ਉਸ ਤੋਂ ਬਾਅਦ ਅੱਜ ਤੁਸੀਂ ਦੇਖ ਸਕਦੇ ਹੋ ਕਿ ਇਸ ਦਾ ਵੀ ਘਰ ਪੱਟਿਆ ਜਾ ਰਿਹਾ, ਜਿੱਥੇ ਪਿੰਡ ਵਾਲਿਆਂ ਨੇ ਖੜ-ਖੜ ਕੇ ਪੂਰਾ ਤਮਾਸ਼ਾ ਦੇਖਿਆ ਜਦੋਂ ਇਸ ਨਸ਼ਾ ਤਸਕਰ ਦਾ ਜੋ ਘਰ ਢਹਿ ਢੇਰੀ ਕੀਤਾ ਜਾ ਰਿਹਾ ਸੀ। ਪ੍ਰਸ਼ਾਸਨ ਦਾ ਪੀਲਾ ਪੰਜਾ ਤੁਸੀਂ ਦੇਖ ਸਕਦੇ ਹੋ ਕਿਵੇਂ ਫਿਰ ਇਸ ਦੇ ਘਰ ਦੇ ਉੱਪਰ ਚੱਲਿਆ, ਜਿਸਨੇ ਨਜਾਇਜ਼ ਤਰੀਕੇ ਦੇ ਨਾਲ ਪਿੰਡ ਦੀ ਸ਼ਾਮਲਾਟ ਤੇ ਇਹ ਘਰ ਦੀ ਉਸਾਰੀ ਕੀਤੀ ਹੋਈ ਸੀ। ਤਾਂ ਉਸ ਤੋਂ ਬਾਅਦ ਹੁਣ ਇਸ ਦੀ ਕੱਲੀ ਕੱਲੀ ਇੱਟ ਤੁਸੀਂ ਦੇਖ ਸਕਦੇ ਹੋ ਕਿ ਪੀਲਾ ਪੰਜਾ ਪ੍ਰਸ਼ਾਸਨ ਦਾ ਜਦੋਂ ਚੱਲਦਾ, ਜੇਸੀਬੀ ਦੇ ਵੱਲੋਂ ਕੱਲੀ ਕੱਲੀ ਇਸ ਨਸ਼ਾ ਤਸਕਰ ਦੇ ਮਕਾਨ ਦੀ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਇਹ ਕਾਰਵਾਈ ਕੀਤੀ ਗਿਆ ਪ੍ਰਸ਼ਾਸਨ ਦੇ ਵੱਲੋਂ। ਜਦੋਂ ਪ੍ਰ- ਜੋ ਆ ਪੰਚਾਇਤ ਦੇ ਵੱਲੋਂ ਮਤਾ ਪਾਇਆ ਗਿਆ ਜਿਸ ਨਸ਼ਾ ਤਸਕਰ ਦੇ ਖਿਲਾਫ, ਜਿਸ ਨੇ ਨਜਾਇਜ਼ ਤਰੀਕੇ ਦੇ ਨਾਲ ਪੰਚਾਇਤ ਦੀ ਸ਼ਾਮਲਾਟ ਜ਼ਮੀਨ ਦੇ ਉੱਪਰ ਅ, ਉਸਾਰੀ ਕਰਵਾਈ ਹੋਈ ਸੀ ਆਪਣੇ ਮਕਾਨ ਦੀ, ਤੇ ਉਸ ਤੋਂ ਬਾਅਦ ਫਿਰ ਪੰਚਾਇਤ ਜੋ ਹੈ ਮਤਾ ਪਾ ਕੇ ਇਸ ਖਿਲਾਫ ਕਾਰਵਾਈ ਕਰਵਾਉਂਦੀ ਹੈ। ਹੁਣ ਤੁਸੀਂ ਦੇਖ ਸਕਦੇ ਹੋ ਜਿੱਥੇ ਇਸ ਨਸ਼ਾ ਤਸਕਰ ਦੇ ਘਰ ਦੀ ਕੱਲੀ ਕੱਲੀ ਇੱਟ ਕੀਤੀ ਜਾ ਰਹੀ ਹੈ, ਜਿਸ ਨੇ ਬੜੇ ਘਰ ਪੱਟੇ, ਮਾਵਾਂ ਦੇ ਪੁੱਤਾਂ ਨੂੰ ਖਰਾਬ ਕੀਤਾ, ਨਸ਼ੇ ਦੀ ਸਪਲਾਈ ਇਹ ਕਰਦਾ ਰਿਹਾ। ਤਾਂ ਰੀਠਾ ਨਾਂ ਦਾ ਇਹ ਨਸ਼ਾ ਤਸਕਰ ਦੱਸਿਆ ਜਾ ਰਿਹਾ, ਜਿਹੜਾ ਪਟਿਆਲਾ ਦੇ ਪਿੰਡ ਸ਼ੇਰ ਮਾਜਰਾ ਦਾ ਇਹ ਨਸ਼ਾ ਤਸਕਰ ਸੀਗਾ।